Tarn Taran ਤੋਂ ਆਮ ਆਦਮੀ ਪਾਰਟੀ ਦੇ harmeet sandhu ਨੇ ਅੱਜ ਵਿਧਾਨ ਸਭਾ ਦੇ ਮਾਨਯੋਗ speaker kultar singh sandhwa ਜੀ ਦੇ ਅਗਵਾਈ ਹੇਠ MLA ਵਜੋਂ ਸਹੁੰ ਚੁੱਕੀ ਹੈ, ਜਿਸ ਦੀਆਂ ਤਸਵੀਰਾਂ ਨੇ। ਤਸਵੀਰਾਂ 'ਚ ਤੁਸੀਂ ਵੇਖ ਸਕਦੇ ਹੋ ਕਿ kultar singh sandhwa ਮੌਜੂਦ ਨੇ ਤੇ ਉਹਨਾਂ ਦੀ ਅਗਵਾਈ ਹੇਠ ਹੀ ਜਿਹੜੇ harmeet Singh Sandhu ਨੇ, ਜਿਹੜਾ tarn taran 'ਚ ਜਿਨ੍ਹਾਂ ਦੀ ਵੱਡੀ ਜਿੱਤ ਹੋਈ ਹੈ, ਉਹਨਾਂ ਨੇ ਅੱਜ MLA ਵਜੋਂ ਜੋ ਸਹੁੰ ਚੁੱਕੀ ਹੈ। ਤੇ ਤਸਵੀਰਾਂ 'ਚ ਤੁਸੀਂ ਵੇਖ ਸਕਦੇ ਹੋ ਉਹ ਸਹੁੰ ਚੁੱਕਦੇ ਪਏ ਤੇ ਉਹਨਾਂ ਦੇ ਨਾਲ kultar singh sandhwa ਨੇ ਤੇ ਉਸ ਤੋਂ ਬਾਅਦ speaker kultar singh sandhwa ਨੇ ਉਹਨਾਂ ਨਾਲ ਹੱਥ ਮਿਲਾਇਆ ਤੇ ਗਲੇ ਵੀ ਮਿਲੇ ਉਹਨਾਂ ਨੂੰ। tarn taran ਤੋਂ MLA ਬਣਨ ਵਜੋਂ ਉਹਨਾਂ ਨੂੰ ਮੁਬਾਰਕਬਾਦ ਵੀ speaker sandhwa ਨੇ ਦਿੱਤੀ। ਇਹ ਤਸਵੀਰਾਂ ਖੁਦ ਆਪਣੇ ਸੋਸ਼ਲ ਮੀਡੀਆ ਤੇ harmeet sandhu ਵੱਲੋਂ ਸਾਂਝੀਆਂ ਕੀਤੀ ਗਈਆਂ ਤੇ ਇਸ ਦੇ ਨਾਲ ਹੀ ਲਿਖਿਆ ਗਿਆ, ਅੱਜ ਪੰਜਾਬ ਵਿਧਾਨ ਸਭਾ ਦੇ ਮਾਨਯੋਗ speaker ਸਰਦਾਰ kultar singh sandhwa ਜੀ ਨੇ ਮੈਨੂੰ ਬਤੌਰ MLA ਮੇਰੇ ਅਹੁਦੇ ਦੀ ਸਹੁੰ ਚੁਕਵਾਈ। ਮੈਂ ਪੂਰੀ ਇਮਾਨਦਾਰੀ ਤੇ ਤਨਦੇਹੀ ਨਾਲ ਮੈਨੂੰ ਮਿਲੀ ਜ਼ਿੰਮੇਵਾਰੀ ਨੂੰ ਨਿਭਾਵਾਂਗਾ ਅਤੇ tarn taran ਵਾਸੀਆਂ ਦੀ ਉਮੀਦਾਂ ਅਤੇ ਆਸਾਂ ਤੇ ਖਰਾ ਉਤਰਾਂਗਾ। ਤੇ ਤਸਵੀਰਾਂ harmeet sandhu ਵੱਲੋਂ ਆਪਣੇ ਸੋਸ਼ਲ ਮੀਡੀਆ ਤੇ ਸਾਂਝੀ ਕਰਕੇ ਜਾਣਕਾਰੀ ਦਿੱਤੀ ਗਈ। ਦੱਸ ਦਈਏ ਕਿ 11 ਤਰੀਕ ਨੂੰ ਜਿਹੜੀ ਸੀਗੀ ਜ਼ਿਮਨੀ ਚੋਣਾਂ ਹੋਈਆਂ ਸੀ tarn taran 'ਚ ਤੇ 14 ਤਰੀਕ ਨੂੰ ਜਿਹੜਾ ਸੀਗਾ ਰਿਜ਼ਲਟ ਆਇਆ ਸੀ, ਜਿਸ 'ਚ ਆਮ ਆਦਮੀ ਪਾਰਟੀ ਦੀ ਵੱਡੀ ਜਿੱਤ ਹੋਈ ਸੀਗੀ। harmeet sandhu ਜਿਹੜੇ ਸੀਗੇ ਆਮ ਆਦਮੀ ਪਾਰਟੀ ਦੇ ਉਮੀਦਵਾਰ ਸੀਗੇ ਤੇ 12,091 ਦੀ ਲੀਡ ਦੇ ਨਾਲ, ਮਾਰਜਨ ਦੇ ਨਾਲ ਜਿਹੜੀ ਸੀਗੀ ਆਮ ਆਦਮੀ ਪਾਰਟੀ tarn taran 'ਚ ਜਿੱਤੀ ਸੀ। ਦੂਜੇ ਨੰਬਰ ਤੇ ਅਕਾਲੀ ਦਲ ਰਹੀ ਸੀ, ਤੀਜੇ ਨੰਬਰ ਤੇ ਜਿਹੜੇ ਵਾਰਿਸ ਪੰਜਾਬ ਦੇ ਉਮੀਦਵਾਰ ਮਨਦੀਪ ਸਿੰਘ ਸੀ ਉਹ ਸੀ ਕਿ ਚੌਥੇ ਨੰਬਰ ਤੇ ਕਾਂਗਰਸ ਤੇ ਪੰਜਵੇਂ ਨੰਬਰ ਤੇ ਬੀਜੇਪੀ ਸੀਗੇ ਤੇ ਕਾਂਗਰਸ ਤੇ ਬੀਜੇਪੀ ਦੀ ਜ਼ਮਾਨਤ ਜ਼ਬਤ ਹੋ ਗਈ ਸੀ ਇਸ ਚੋਣਾਂ ਵਿੱਚ। ਤੇ ਪਹਿਲੇ ਨੰਬਰ ਤੇ ਵੱਡੀ ਜਿੱਤ ਦੇ ਨਾਲ harmeet sandhu ਜਿਹੜੇ ਹੈਗੇ ਆ ਉਹ MLA ਹੁਣ ਜਿਹੜੇ ਹੈਗੇ ਆ tarn taran ਤੋਂ ਬਣ ਚੁੱਕੇ ਨੇ ਤੇ ਅੱਜ ਉਹਨਾਂ ਨੇ ਆਪਣੇ MLA ਵਜੋਂ ਜਿਹੜੇ ਹੈਗਾ ਸਹੁੰ ਚੁੱਕੀ ਹੈ ਤੇ ਹੁਣ ਉਹ ਜਿਹੜੇ ਹੈ tarn taran ਤੋਂ MLA ਬਣ ਚੁੱਕੇ ਨੇ। ਤੇ ਹੁਣ ਆਉਣ ਵਾਲੇ ਸਮੇਂ 'ਚ ਵੇਖਣਾ ਹੋਵੇਗਾ ਕਿ ਜਿਹੜੇ ਆਮ ਆਦਮੀ ਪਾਰਟੀ ਦੇ harmeet sandhu tarn taran ਤੋਂ MLA ਬਣੇ ਨੇ, ਉਹ ਆਪਣੇ ਜਿਹੜੇ ਕੀਤੇ ਵਾਅਦੇ ਉਹਨਾਂ ਤੇ ਕਿੰਨਾ ਖਰਾ ਉਤਰਦੇ ਨੇ ਤੇ ਲੋਕਾਂ ਦਾ ਜਿਹੜੇ ਕੰਮ ਨੇ ਅਧੂਰੇ ਤੇ ਜਿਹੜੇ tarn taran ਦੇ ਅਧੂਰੇ ਕੰਮ ਨੇ ਉਹ ਕਦੋਂ ਤੱਕ ਪੂਰਾ ਕਰਨ 'ਚ ਕਿੰਨੇ ਕਾਮਯਾਬ ਹੋਵੰਦੇ ਨੇ। ਬਾਕੀ ਤੁਹਾਡਾ ਇਸ ਖਬਰ ਤੇ ਕੀ ਕੁਝ ਕਹਿਣਾ ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸੋ ਤੇ ਪੰਜਾਬ ਦੇ ਅਪਡੇਟਸ ਲਈ ਦੇਖਦੇ ਰਹੋ punjab tak। Tarn Taran ਤੋਂ ਆਮ ਆਦਮੀ ਪਾਰਟੀ ਦੇ harmeet sandhu ਨੇ ਅੱਜ ਵਿਧਾਨ ਸਭਾ ਦੇ ਮਾਨਯੋਗ speaker kultar singh sandhwa ਜੀ ਦੇ ਅਗਵਾਈ ਹੇਠ MLA ਵਜੋਂ ਸਹੁੰ ਚੁੱਕੀ ਹੈ, ਜਿਸ ਦੀਆਂ ਤਸਵੀਰਾਂ ਨੇ। ਤਸਵੀਰਾਂ 'ਚ ਤੁਸੀਂ ਵੇਖ ਸਕਦੇ ਹੋ ਕਿ kultar singh sandhwa ਮੌਜੂਦ ਨੇ ਤੇ ਉਹਨਾਂ ਦੀ ਅਗਵਾਈ ਹੇਠ ਹੀ ਜਿਹੜੇ harmeet Singh Sandhu ਨੇ, ਜਿਹੜਾ tarn taran 'ਚ ਜਿਨ੍ਹਾਂ ਦੀ ਵੱਡੀ ਜਿੱਤ ਹੋਈ ਹੈ, ਉਹਨਾਂ ਨੇ ਅੱਜ MLA ਵਜੋਂ ਜੋ ਸਹੁੰ ਚੁੱਕੀ ਹੈ। ਤੇ ਤਸਵੀਰਾਂ 'ਚ ਤੁਸੀਂ ਵੇਖ ਸਕਦੇ ਹੋ ਉਹ ਸਹੁੰ ਚੁੱਕਦੇ ਪਏ ਤੇ ਉਹਨਾਂ ਦੇ ਨਾਲ kultar singh sandhwa ਨੇ ਤੇ ਉਸ ਤੋਂ ਬਾਅਦ speaker kultar singh sandhwa ਨੇ ਉਹਨਾਂ ਨਾਲ ਹੱਥ ਮਿਲਾਇਆ ਤੇ ਗਲੇ ਵੀ ਮਿਲੇ ਉਹਨਾਂ ਨੂੰ। tarn taran ਤੋਂ MLA ਬਣਨ ਵਜੋਂ ਉਹਨਾਂ ਨੂੰ ਮੁਬਾਰਕਬਾਦ ਵੀ speaker sandhwa ਨੇ ਦਿੱਤੀ। ਇਹ ਤਸਵੀਰਾਂ ਖੁਦ ਆਪਣੇ ਸੋਸ਼ਲ ਮੀਡੀਆ ਤੇ harmeet sandhu ਵੱਲੋਂ ਸਾਂਝੀਆਂ ਕੀਤੀ ਗਈਆਂ ਤੇ ਇਸ ਦੇ ਨਾਲ ਹੀ ਲਿਖਿਆ ਗਿਆ, ਅੱਜ ਪੰਜਾਬ ਵਿਧਾਨ ਸਭਾ ਦੇ ਮਾਨਯੋਗ speaker ਸਰਦਾਰ kultar singh sandhwa ਜੀ ਨੇ ਮੈਨੂੰ ਬਤੌਰ MLA ਮੇਰੇ ਅਹੁਦੇ ਦੀ ਸਹੁੰ ਚੁਕਵਾਈ। ਮੈਂ ਪੂਰੀ ਇਮਾਨਦਾਰੀ ਤੇ ਤਨਦੇਹੀ ਨਾਲ ਮੈਨੂੰ ਮਿਲੀ ਜ਼ਿੰਮੇਵਾਰੀ ਨੂੰ ਨਿਭਾਵਾਂਗਾ ਅਤੇ Tarn Taran ਵਾਸੀਆਂ ਦੀ ਉਮੀਦਾਂ ਅਤੇ ਆਸਾਂ ਤੇ ਖਰਾ ਉਤਰਾਂਗਾ। ਤੇ ਤਸਵੀਰਾਂ ਹਰਮੀਤ ਸੰਧੂ ਵੱਲੋਂ ਆਪਣੇ ਸੋਸ਼ਲ ਮੀਡੀਆ ਤੇ ਸਾਂਝੀ ਕਰਕੇ ਜਾਣਕਾਰੀ ਦਿੱਤੀ ਗਈ। ਦੱਸ ਦਈਏ ਕਿ 11 ਤਰੀਕ ਨੂੰ ਜਿਹੜੀ ਸੀਗੀ ਜ਼ਿਮਨੀ ਚੋਣਾਂ ਹੋਈਆਂ ਸੀ Tarn Taran 'ਚ ਤੇ 14 ਤਰੀਕ ਨੂੰ ਜਿਹੜਾ ਸੀਗਾ ਰਿਜ਼ਲਟ ਆਇਆ ਸੀ, ਜਿਸ 'ਚ ਆਮ ਆਦਮੀ ਪਾਰਟੀ ਦੀ ਵੱਡੀ ਜਿੱਤ ਹੋਈ ਸੀਗੀ। ਹਰਮੀਤ ਸੰਧੂ ਜਿਹੜੇ ਸੀਗੇ ਆਮ ਆਦਮੀ ਪਾਰਟੀ ਦੇ ਉਮੀਦਵਾਰ ਸੀਗੇ ਤੇ 12,091 ਦੀ ਲੀਡ ਦੇ ਨਾਲ, ਮਾਰਜਨ ਦੇ ਨਾਲ ਜਿਹੜੀ ਸੀਗੀ ਆਮ ਆਦਮੀ ਪਾਰਟੀ Tarn Taran 'ਚ ਜਿੱਤੀ ਸੀ। ਦੂਜੇ ਨੰਬਰ ਤੇ ਅਕਾਲੀ ਦਲ ਰਹੀ ਸੀ, ਤੀਜੇ ਨੰਬਰ ਤੇ ਜਿਹੜੇ ਵਾਰਿਸ ਪੰਜਾਬ ਦੇ ਉਮੀਦਵਾਰ ਮਨਦੀਪ ਸਿੰਘ ਸੀ ਉਹ ਸੀ ਕਿ ਚੌਥੇ ਨੰਬਰ ਤੇ ਕਾਂਗਰਸ ਤੇ ਪੰਜਵੇਂ ਨੰਬਰ ਤੇ ਬੀਜੇਪੀ ਸੀਗੇ ਤੇ ਕਾਂਗਰਸ ਤੇ ਬੀਜੇਪੀ ਦੀ ਜ਼ਮਾਨਤ ਜ਼ਬਤ ਹੋ ਗਈ ਸੀ ਇਸ ਚੋਣਾਂ ਵਿੱਚ। ਤੇ ਪਹਿਲੇ ਨੰਬਰ ਤੇ ਵੱਡੀ ਜਿੱਤ ਦੇ ਨਾਲ ਹਰਮੀਤ ਸੰਧੂ ਜਿਹੜੇ ਹੈਗੇ ਆ ਉਹ MLA ਹੁਣ ਜਿਹੜੇ ਹੈਗੇ ਆ Tarn Taran ਤੋਂ ਬਣ ਚੁੱਕੇ ਨੇ ਤੇ ਅੱਜ ਉਹਨਾਂ ਨੇ ਆਪਣੇ MLA ਵਜੋਂ ਜਿਹੜੇ ਹੈਗਾ ਸਹੁੰ ਚੁੱਕੀ ਹੈ ਤੇ ਹੁਣ ਉਹ ਜਿਹੜੇ ਹੈ Tarn Taran ਤੋਂ MLA ਬਣ ਚੁੱਕੇ ਨੇ। ਤੇ ਹੁਣ ਆਉਣ ਵਾਲੇ ਸਮੇਂ 'ਚ ਵੇਖਣਾ ਹੋਵੇਗਾ ਕਿ ਜਿਹੜੇ ਆਮ ਆਦਮੀ ਪਾਰਟੀ ਦੇ ਹਰਮੀਤ ਸੰਧੂ Tarn Taran ਤੋਂ MLA ਬਣੇ ਨੇ, ਉਹ ਆਪਣੇ ਜਿਹੜੇ ਕੀਤੇ ਵਾਅਦੇ ਉਹਨਾਂ ਤੇ ਕਿੰਨਾ ਖਰਾ ਉਤਰਦੇ ਨੇ ਤੇ ਲੋਕਾਂ ਦਾ ਜਿਹੜੇ ਕੰਮ ਨੇ ਅਧੂਰੇ ਤੇ ਜਿਹੜੇ Tarn Taran ਦੇ ਅਧੂਰੇ ਕੰਮ ਨੇ ਉਹ ਕਦੋਂ ਤੱਕ ਪੂਰਾ ਕਰਨ 'ਚ ਕਿੰਨੇ ਕਾਮਯਾਬ ਹੋ ਪਾਉਂਦੇ ਨੇ। ਬਾਕੀ ਤੁਹਾਡਾ ਇਸ ਖਬਰ ਤੇ ਕੀ ਕੁਝ ਕਹਿਣਾ, ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸੋ ਤੇ ਪੰਜਾਬ ਦੇ ਅਪਡੇਟਸ ਲਈ ਦੇਖਦੇ ਰਹੋ Punjab Tak.